ਸਿੱਧੀ ਗੱਲ, ਭਾਵੇਂ ਉਹਨੂੰ 40 ਸਾਲ ਪਹਿਲੇ ਮੈਂ ਕਿਹਾ ਸੀ ਸਵੇਰੇ ਅਭਿਆਸ ਕਰਿਆ ਕਰ, ਕਿ ਇੱਥੇ ਉਂਗਦਾ ਰਹਿੰਦਾ, ਸੰਗਤ ਵਿੱਚ ਐਵੇਂ ਝੂਟੇ ਖਾਂਦਾ ਰਹਿੰਦਾ, 2-3 ਘੰਟੇ ਬੈਠਾ ਰਹਿੰਦਾ ਫਿੱਕਾ ਫਿੱਕਾ, ਅਭਿਆਸ ਕਰਕੇ ਆਇਆ ਕਰ। ਖੇਡ ਉਸਦੀ ਜਲਦੀ ਬਣ ਗਈ। ਇੱਕ ਦਿਨ ਗੁਫ਼ਤਗੂ ਜਿਹੜੀ ਚੱਲ ਰਹੀ ਸੀ, ਇਸੇ ਸਮਾਂ ਨਾ ਜ਼ਾਇਆ ਕਰਾਂ, ਮੈਨੂੰ ਕਹਿਣ ਲੱਗੇ ਗਿਆਨੀ ਜੀ ਤੁਹਾਡੀ ਕਥਾ ਹੁਣ ਇੰਨੀ ਫਿੱਕੀ ਪ੍ਰਤੀਤ ਆਉਂਦੀ ਹੈ, ਮੇਰੇ ਰਸ ਦੇ ਵਿੱਚ ਫਰਕ ਪੈਂਦਾ, ਮੈਂ ਇਸ ਵਾਸਤੇ ਸੁਣਨ ਨਹੀਂ ਆਉਂਦਾ, ਬੁਰਾ ਨਾ ਮਨਾਇਓ। ਮੈਂ ਕਿ ਮੈਂ ਤੁਹਾਨੂੰ ਕਦੋਂ ਆਖਿਆ ਸੁਣਨ ਆਓ, ਤੁਸੀਂ ਇਸ ਕਥਾ ਤੋਂ ਅੱਗੇ ਚਲੇ ਗਏ, ਇਹਦੀ ਲੋੜ ਨਹੀਂ ਹੈ ਤੁਹਾਨੂੰ। ਸਾਫ਼ ਕਿਹਾ। ਕਹਿੰਦਾ ਹਰ ਵਕਤ ਸਤਸੰਗ ਬਣਿਆ ਰਹਿੰਦਾ ਹੈ, ਹਰ ਵਕਤ। ਹੁਣ ਇਸ ਤਰ੍ਹਾਂ ਦੇ ਸਤਸੰਗ ਦੇ ਵਿੱਚ ਬੈਠਣ ਨੂੰ ਵੀ ਜੀ ਨਹੀਂ ਕਰਦਾ। ਰੋਜ਼ ਆਉਂਦਾ ਸੀ ਮੇਰੇ ਕੋਲ 5-10 ਮਿੰਟ ਬੈਠਣਾ। ਇੱਕ ਦਿਨ ਹਿੰਮਤ ਨਾਲ ਇਹ ਕਹਿ ਦਿੱਤਾ, ਕਹਿੰਦੇ ਗਿਆਨੀ ਜੀ ਇੰਨੀ ਫਿੱਕੀ ਪ੍ਰਤੀਤ ਆਉਂਦੀ ਹੈ ਤੁਹਾਡੀ ਕਥਾ, ਬੈਠਣ ਨੂੰ ਜੀ ਨਹੀਂ ਕਰਦਾ, ਇਤਨੀ ਅਗੰਮੀ ਕਥਾ ਚੱਲਦੀ ਹੈ। ਕਹਿੰਦਾ ਮੈਂ ਤੁਹਾਨੂੰ ਕਹਿ ਸਕਦਾ ਚੱਲਦੀ ਰਹਿੰਦੀ, ਕਦੀ ਬੰਦ ਹੁੰਦੀ ਨਹੀਂ, ਹੁੰਦੀ ਨਹੀਂ। ਠਾਕਰ ਹਮਰਾ ਸਦ ਬੋਲੰਤਾ, ਸਦਾ ਬੋਲਦਾ ਪਿਆ, ਸਦਾ ਬੋਲਦਾ ਪਿਆ। ਜੋ ਸਦਾ ਬੋਲਦਾ ਪਿਆ, ਜਿਹੜਾ ਇੱਕ ਦਫਾ ਉਹਨੂੰ ਸੁਣ ਲੈਂਦਾ ਹੈ, ਬਾਕੀ ਸਭ ਕੁਝ ਫਿੱਕਾ ਹੋ ਜਾਂਦਾ ਹੈ। ਮਹਾਰਸ ਆ ਗਿਆ, ਸਭ ਕੁਝ ਇੱਕ ਪਾਸੇ ਹੋ ਜਾਂਦਾ ਹੈ। ਐਸਾ ਮਨੁੱਖ ਹਰ ਵਕਤ ਸਤਸੰਗ ਦੇ ਚ ਹੈ, ਐਸਾ ਮਨੁੱਖ ਹਰ ਵਕਤ ਪ੍ਰਭੂ ਨਾਲ ਜੁੜਿਆ ਹੋਇਆ ਹੈ, ਐਸਾ ਮਨੁੱਖ ਕਦੀ ਵਿਛੜਦਾ ਹੀ ਨਹੀਂ। ਮਿਲਿਆ ਹੋਏ ਨਾ ਵਿਛੜੇ, ਇੱਕ ਦਫਾ ਮਿਲ ਪਿਆ ਫਿਰ ਵਿਛੋੜਾ ਨਹੀਂ ਹੈ। ਸੰਸਾਰ ਦੇ ਜੋ ਕੁਝ ਮਿਲਦਾ ਹੈ ਵਿਛੜਦਾ ਹੈ। ਅਗਰ ਨਿਰੰਕਾਰ ਵੀ ਮਿਲ ਕੇ ਵਿਛੜੇ ਫਿਰ ਤੇ ਉਹ ਵੀ ਸੰਸਾਰ ਦਾ ਹੀ ਹਿੱਸਾ ਹੋਇਆ, ਔਰ ਕੀ ਹੈ। ਜਗਤ ਦੇ ਵਿੱਚ ਪਰਿਵਾਰ ਮਿਲਦਾ ਹੈ, ਵਿਛੜਦਾ ਹੈ, ਕਾਰੋਬਾਰ ਮਿਲਦਾ ਹੈ, ਵਿਛੜਦਾ ਹੈ। ਇੱਕ ਦਿਨ ਨਹੀਂ ਰਵਾਂਗੇ ਅਸੀਂ, ਕਾਰੋਬਾਰ ਚੱਲਦਾ ਪਿਆ ਕਿਸੇ ਹੋਰ ਦੇ ਹੱਥਾਂ 'ਚ ਹੋਵੇਗਾ। ਜੋ ਕੁਝ ਵੀ ਮਿਲਦਾ ਹੈ ਉਹ ਸਾਥੋਂ ਵਿਛੜਦਾ ਹੈ ਜਾਂ ਅਸੀਂ ਉਸ ਤੋਂ ਵਿਛੜਦੇ ਹਾਂ। ਜਿਸ ਦਿਨ ਪਰਮਾਤਮਾ ਨਾਲ ਮਨੁੱਖ ਜੁੜਦਾ ਹੈ, ਨਾ ਪਰਮਾਤਮਾ ਵਿਛੜਦਾ ਹੈ, ਨਾ ਅਸੀਂ ਉਸ ਤੋਂ ਵਿਛੜਦੇ ਹਾਂ। ਉਹ ਸਦੀਵੀ ਮਿਲਾਪ ਆਉਂਦਾ ਹੈ, ਉਸ ਦਾ ਹੀ ਮੇਰੇ ਪਾਤਸ਼ਾਹ ਜ਼ਿਕਰ ਕਰ ਰਹੇ ਨੇ। ਅਖਰੀ ਅਰਥ ਆਪ ਸਰਵਣ ਕਰੋ। ਇੱਕ ਦਫਾ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਹਾਂਜੀ।
ਸਤਨਾਮ ਵਾਹਿਗੁਰੂ ਸਾਹਿਬ ਜੀ। ਰਾਗ ਬੈਰਾੜੀ ਮਹੱਲਾ ਚੌਥਾ।
ਘਰ ਪਹਿਲਾ ਦੋ ਪਦੇ। ਇੱਕ ਓੰਕਾਰ।
ਇਹ ਇੱਕ ਤਾਲ ਦੇ ਵਿੱਚ ਹੈ ਬੈਰਾੜੀ ਰਾਗ ਔਰ ਇਹ ਦੋ ਪਦਾ ਹੈ ਔਰ ਇਸ ਦੇ ਉੱਪਰ ਮੰਗਲਾ ਚਰਨ ਹੈ। ਉਹ ਵਾਹਿਦ ਹੈ, ਇੱਕ ਹੈ ਜਿਸ ਤੋਂ ਉਤਪਤੀ ਪਾਲਣਾ ਨਾਸ ਹੋ ਰਿਹਾ, ਉਹ ਸਤ ਸਰੂਪ ਹੈ, ਉਸੇ ਤੋਂ ਸਾਰਾ ਗਿਆਨ ਆਉਂਦਾ ਹੈ, ਗੁਰੂ ਹੈ ਔਰ ਉਹ ਬਖਸ਼ਿੰਦ ਹੈ, ਕਰੁਣਾਕਰ ਹੈ, ਦਇਆਲੂ ਹੈ, ਕਿਰਪਾਲੂ ਹੈ, ਕਰੀਮ ਹੈ, ਰਹੀਮ ਹੈ, ਪ੍ਰਸਾਦ ਹੈ। ਹਾਂਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੁਣ ਮਨ ਅਕਥ ਕਥਾ ਹਰਣਾ।
ਹੇ ਮਨ, ਜਿਸ ਦਾ ਕਥਨ ਹੀ ਨਹੀਂ ਹੋ ਸਕਦਾ, ਉਸ ਹਰੀ ਨਾਮ ਦੀ ਕਥਾ ਨੂੰ ਸੁਣ, ਉਸ ਨੂੰ ਸੁਣ। ਹਾਂ ਜੀ।
ਰਿੱਧ ਬੁੱਧ ਸਿੱਧ ਸੁਖ ਪਾਵੈ, ਭਜ ਗੁਰਮਤਿ ਹਰਿ ਰਾਮ ਰਾਮ।
ਜੇ ਕਿਧਰੇ ਤੂੰ ਗੁਰੂ ਦੀ ਮਤ ਧਾਰਨ ਕਰਕੇ ਰਮੇ ਹੋਏ ਦਾ ਜਪ ਆਰੰਭ ਕਰ ਦੇਵੇਂ, ਰਾਮ ਦਾ ਜਪ ਆਰੰਭ ਕਰ ਦੇਵੇਂ, ਤਾਂ ਤੈਨੂੰ ਸਾਰੀਆਂ ਰਿੱਧੀਆਂ ਦੀ ਪ੍ਰਾਪਤੀ ਹੋ ਜਾਏ, ਪਦਾਰਥਾਂ ਦੀ, ਤੈਨੂੰ ਸਾਰੀ ਸਿੱਧੀਆਂ ਦੀ ਪ੍ਰਾਪਤੀ ਹੋ ਜਾਏ, ਸ਼ਕਤੀ ਦੀ, ਔਰ ਤੈਨੂੰ ਸਾਰੀ ਬੁੱਧ ਦੀ ਪ੍ਰਾਪਤੀ ਹੋ ਜਾਏ, ਸਾਰੇ ਗਿਆਨ ਦੀ, ਤੈਨੂੰ ਸਾਰਾ ਗਿਆਨ ਪ੍ਰਾਪਤ ਹੋ ਜਾਏ। ਗਿਆਨ ਦੀਆਂ ਤਿੰਨ ਧਾਰਾਵਾਂ ਨਹੀਂ, ਸਾਰੇ ਦਾ ਸਾਰਾ ਮੁਕੰਮਲ ਗਿਆਨ ਤੈਨੂੰ ਪ੍ਰਾਪਤ ਹੋ ਜਾਏ, ਤੈਨੂੰ ਸਾਰੀ ਸ਼ਕਤੀ ਪ੍ਰਾਪਤ ਹੋ ਜਾਏ, ਤੈਨੂੰ ਸਾਰੇ ਪਦਾਰਥ ਪ੍ਰਾਪਤ ਹੋ ਜਾਣ, ਜੇ ਗੁਰੂ ਦੀ ਮਤ ਧਾਰਨ ਕਰਕੇ ਤੂੰ ਐਸੇ ਪ੍ਰਭੂ ਦਾ ਜਪ ਕਰੇ। ਹਾਂ ਜੀ।
ਰਹਾਉ। ਨਾਨਾ ਗਿਆਨ ਪੁਰਾਣ ਜਸ ਉਤਮ, ਹਰ ਜਸ ਨੂੰ ਗਾਵੈ ਰਾਮ।
ਬੇਸ਼ੁਮਾਰ ਪੁਰਾਣਿਕ ਗ੍ਰੰਥ ਨੇ ਤੇ ਬੇਸ਼ੁਮਾਰ ਉਹਨਾਂ ਦੀ ਵਿਆਖਿਆ ਹੈ, ਉਹ ਵੀ ਇਸੇ ਅਖਤ ਹਰੀ ਨਾਮ ਦੀ ਮਹਿਮਾ ਨੂੰ ਬਿਆਨ ਕਰ ਰਹੇ ਨੇ, ਕਹਿ ਰਹੇ ਨੇ, ਕਹਿ ਰਹੇ ਨੇ। ਹਾਂ ਜੀ।
ਸ਼ੰਕਰ ਕਰੋੜ 33 ਧਿਆਇਓ, ਨਹੀਂ ਜਾਣਿਓ ਹਰ ਮਰਮਾ।
33 ਕਰੋੜ ਦੇਵਤੇ ਦਿਵਯ ਸ਼ਕਤੀ ਰੱਖਣ ਵਾਲੇ ਤੇ ਉਹਨਾਂ ਦੇ ਨਾਲ ਉਹਨਾਂ ਦੇ ਈਸ਼ ਸ਼ਿਵ ਜੀ। ਦਰਅਸਲ ਉਸ ਮਰਮ ਨੂੰ, ਉਸ ਮਰਮ ਤੱਕ ਇਹਨਾਂ 33 ਕਰੋੜ ਤੇ ਸਮੇਤ ਸ਼ਿਵ ਜੀ ਦੀ ਪਹੁੰਚ ਨਹੀਂ ਹੈ, ਪਹੁੰਚ ਨਹੀਂ ਹੈ। ਉਹਨਾਂ ਨੇ ਵੀ ਮਰਮ ਨੂੰ ਨਹੀਂ ਜਾਣਿਆ, ਇਸ ਭੇਦ ਨੂੰ ਨਹੀਂ ਜਾਣਿਆ। ਕਿਧਰੇ ਐਸਾ ਨਾ ਸਮਝ ਲੈਣਾ ਕਿਸੇ ਮਹਾਪੁਰਸ਼ ਦੀ ਮੈਂ ਤੋਹੀਨ ਕਰ ਰਿਹਾ। ਅਵਤਾਰ ਨਾ ਪਾਵੇਂ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ। ਬਹੁਤ ਵੱਡਾ ਧਿਆਨੀ ਹੈ ਸ਼ਿਵ, ਬਹੁਤ ਵੱਡਾ ਗਿਆਨੀ ਹੈ ਸ਼ਿਵ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ ਮਰਮ ਭੇਦ, ਇਹ ਉਹਦੀ ਪਕੜ ਦੇ ਚ ਨਹੀਂ ਆਇਆ। ਉਹਦੀ ਤਰਜ਼ ਜ਼ਿੰਦਗੀ ਦੱਸਦੀ ਹੈ ਜੋ ਕੁਝ ਜੀਵਨ ਦੇ ਚ ਹੋਇਆ। ਤੋ ਮਹਾਰਾਜ ਕਹਿ ਰਹੇ ਨੇ ਭੇਦ ਇਹਨਾਂ ਦੇਵਤਿਆਂ ਨੇ ਨਹੀਂ ਜਾਣਿਆ, ਸ਼ਿਵ ਜੀ ਨੇ ਨਹੀਂ ਜਾਣਿਆ। ਹਾਂ ਜੀ।
ਸੁਰ ਨਰ ਗਣ ਸਰਬ ਜਸ ਗਾਵੈ, ਸਭ ਗਾਵਤ ਗੀਤ ਪੁਕਾਰ।
ਜਿਤਨੇ ਵੀ ਪ੍ਰਭੂ ਨੇ ਬਣਾਏ ਨੇ ਆਪਣੀ ਆਪਣੀ ਬੁੱਧ ਨਾਲ, ਸਾਰੇ ਗਾਇਨ ਕਰਦੇ ਨੇ। ਇਹ ਜੋ ਦੇਵਤਿਆਂ ਦੇ ਸੰਗੀਤਕਾਰ ਨੇ ਗਣ ਗੰਧਰਵ, ਇਹ ਵੀ ਗਾ ਗਾ ਕੇ ਉਸੇ ਦਾ ਬਖਾਨ ਕਰ ਰਹੇ ਨੇ ਔਰ ਕਹਿ ਰਹੇ ਨੇ ਮਰਮ ਰਾਜ਼ ਸਾਡੀ ਪਕੜ ਦੇ ਚ ਨਹੀਂ ਆਇਆ, ਨਹੀਂ ਆਇਆ, ਨਹੀਂ ਆਇਆ। ਹਾਂਜੀ।
ਨਾਨਕ ਕਿਰਪਾ ਕਰੀ ਹਰਿ ਕਉ, ਤੇ ਸੰਤ ਭਲੇ ਹਰ ਰਾਮ।
ਸਤਿਗੁਰੂ ਦੇਵ ਜੀ ਮਹਾਰਾਜ ਫਰਮਾਉਂਦੇ ਨੇ।